ਪਾਠ ਤੀਜਾ, ਖਲੋਣਾ। ਮੁੱਕਦੀ ਗੱਲ, ਪ੍ਰਭੂ ਵਿੱਚ ਅਤੇ ਉਸ ਦੀ ਸ਼ਕਤੀ ਦੇ ਪਰਾਕਰਮ ਵਿੱਚ ਤਕੜੇ ਹੋਵੋ। ਪਰਮੇਸ਼ੁਰ ਦੇ ਸਾਰੇ ਸ਼ਸਤਰ-ਬਸਤਰ ਧਾਰੋ, ਤਾਂ ਜੋ ਤੁਸੀਂ ਸ਼ੈਤਾਨ ਦੇ ਛਲ-ਸ਼ਰਦਾਂ ਦਾ ਸਾਹਮਣਾ ਕਰ ਸਕੋ। ਭਈ ਤੁਸੀਂ ਬੁਰੇ ਦਿਨਾਂ ਵਿੱਚ ਸਾਹਮਣਾ ਕਰ ਸਕੋ ਅਤੇ ਸਭੋ ਕੁੱਲ ਮੁਕਾ ਕੇ ਖਲੋ ਸਕੋ। ਸੋ ਤੁਸੀਂ ਆਪਣੀ ਕਮਰ ਕੱਸ ਕੇ ਖਲੋ ਜਾਓ, ਧਰਮ ਦੀ ਸੰਜੋਅ ਪਹਿਨ ਕੇ, ਤਿਆਰੀ ਦੇ ਜੁੱਤੇ ਪਾ ਕੇ, ਢਾਲ ਨੂੰ ਲੈ ਕੇ ਅਤੇ ਟੋਪ ਅਤੇ ਤਲਵਾਰ, ਪ੍ਰਾਰਥਨਾ ਅਤੇ ਜਾਗਦੇ ਰਹੋ। ਮਸ਼ੀਨੀ ਅਨੁਭਵ ਬੈਠਣ ਨਾਲ ਆਰੰਭ ਹੁੰਦਾ ਅਤੇ ਚੱਲਣ ਵਿੱਚ ਅਗਵਾਈ ਕਰਦਾ ਹੈ, ਪਰ ਇਹ ਇਸ ਨਾਲ ਹੀ ਖ਼ਤਮ ਨਹੀਂ ਹੁੰਦਾ। ਹਰੇਕ ਮਸੀਹੀ ਨੂੰ ਖੜ੍ਹੇ ਹੋਣਾ ਵੀ ਸਿੱਖਣਾ ਹੈ। ਸਾਡੇ ਵਿੱਚੋਂ ਹਰੇਕ ਯੁੱਧ ਲਈ ਤਿਆਰ ਹੋਣਾ ਚਾਹੀਦਾ ਹੈ। ਸਾਡੇ ਵਿੱਚੋਂ ਹਰੇਕ ਯੁੱਧ ਲਈ ਤਿਆਰ ਹੋਣਾ ਚਾਹੀਦਾ ਹੈ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮਸੀਹ ਨਾਲ ਸਵਰਗੀ ਸਥਾਨਾਂ 'ਤੇ ਕਿਵੇਂ ਬੈਠਣਾ ਹੈ ਅਤੇ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇੱਥੇ ਧਰਤੀ 'ਤੇ ਕਿਵੇਂ ਯੋਗ ਚਾਲ ਚੱਲਣੀ ਹੈ। ਪਰ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਦੁਸ਼ਮਣ ਦੇ ਸਾਹਮਣੇ ਕਿਵੇਂ ਖੜ੍ਹੇ ਹੋਣਾ ਹੈ। ਯੁੱਧ ਦਾ ਮਸਲਾ ਹੁਣ ਸਾਡੇ ਸਾਹਮਣੇ ਅਫਸੀਆਂ ਤੀਸਰੇ ਭਾਗ ਵਿੱਚ ਹੈ। ਇਸ ਨੂੰ ਪੌਲੁਸ ਬੁਰੀਆਂ ਆਤਮਾਵਾਂ ਨਾਲ ਸਾਡਾ ਯੁੱਧ ਆਖਦਾ ਹੈ। ਪਰ ਆਓ ਅਸੀਂ ਆਪਣੇ ਆਪ ਨੂੰ ਇੱਕ ਵਾਰ ਫੇਰ ਉਸ ਕ੍ਰਮ ਬਾਰੇ ਯਾਦ ਕਰਾਈਏ ਜੋ ਅਫਸੀਆਂ ਇਹਨਾਂ ਗੱਲਾਂ ਨਾਲ ਸਾਡੇ ਸਾਹਮਣੇ ਪੇਸ਼ ਕਰਦੀ ਹੈ। ਇਹ ਹਨ: ਬੈਠੋ, ਚੱਲੋ, ਖੜ੍ਹੇ ਹੋਵੋ। ਕਿਉਂ ਜੋ ਕੋਈ ਵੀ ਮਸੀਹੀ ਯੁੱਧ ਦੇ ਯੁੱਧ ਵਿੱਚ ਪਹਿਲਾਂ ਮਸੀਹ ਵਿੱਚ ਆਰਾਮ ਕਰਨ ਅਤੇ ਉਸ ਨੇ ਕੀਤਾ ਹੈ ਸਿੱਖੇ ਬਿਨਾਂ ਯੁੱਧ ਵਿੱਚ ਦਾਖ਼ਲ ਹੋਣ ਦੀ ਆਸ ਨਹੀਂ ਕਰ ਸਕਦਾ ਅਤੇ ਤਦ ਅੰਦਰੂਨੀ ਪਵਿੱਤਰ ਆਤਮਾ ਦੀ ਤਾਕਤ ਨਾਲ ਧਰਤੀ 'ਤੇ ਇੱਕ ਵਿਵਹਾਰਿਕ ਪਵਿੱਤਰ ਜੀਵਨ ਵਿੱਚ ਉਸ ਦੇ ਪਿੱਛੇ ਚੱਲਦਾ ਹੈ। ਜੇਕਰ ਉਹ ਇਹਨਾਂ ਵਿੱਚੋਂ ਕਿਸੇ ਵਿੱਚ ਅਪੂਰਨ ਹੈ, ਉਹ ਜਾਣੇਗਾ ਕਿ ਆਤਮਿਕ ਯੁੱਧ ਬਾਰੇ ਸਾਰੀ ਗੱਲਬਾਤ ਸਿਰਫ਼ ਗੱਲਬਾਤ ਹੀ ਰਹਿੰਦੀ ਹੈ। ਉਹ ਕਦੇ ਵੀ ਇਸ ਦੀ ਅਸਲੀਅਤ ਨੂੰ ਨਹੀਂ ਜਾਣੇਗਾ। ਸ਼ੈਤਾਨ ਉਸ ਨੂੰ ਅਣਵੇਖਿਆ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿਉਂਕਿ ਉਹ ਉਸ ਨੂੰ ਕੁਝ ਨਹੀਂ ਗਿਣਦਾ। ਫਿਰ ਵੀ ਉਹ ਮਸੀਹੀ ਤਗੜਾ ਕੀਤਾ ਜਾ ਸਕਦਾ ਹੈ ਪ੍ਰਭੂ ਵਿੱਚ ਅਤੇ ਉਸ ਦੀ ਤਾਕਤ ਦੀ ਸ਼ਕਤੀ ਵਿੱਚ, ਪਹਿਲਾਂ ਉਸ ਦੇ ਉੱਚਿਆਂ ਕੀਤੇ ਜਾਣ ਅਤੇ ਤਦ ਉਸ ਦੇ ਵਾਸ ਕਰਨ ਦੀਆਂ ਕੀਮਤਾਂ ਨੂੰ ਜਾਣਨ ਦੁਆਰਾ। ਅਫਸੀਆਂ 6:10 ਨੂੰ 1:19 ਅਤੇ 3:16 ਨਾਲ ਤੁਲਨਾ ਕਰੋ। ਇਹ ਇਹਨਾਂ ਦੋ ਪਾਠਾਂ ਨਾਲ ਚੰਗੀ ਤਰ੍ਹਾਂ ਹੈ ਅਤੇ ਸੱਚਮੁੱਚ ਸਿੱਖਿਆ ਹੈ ਕਿ ਉਹ ਮਸੀਹੀ ਜੀਵਨ ਦੇ ਤੀਸਰੇ ਸਿਧਾਂਤ ਦੀ ਜੋ ਸ਼ਬਦ ਖੜ੍ਹੇ ਹੋਣਾ ਵਿੱਚ ਇਕੱਠਾ ਕੀਤਾ ਗਿਆ ਸੀ, ਪ੍ਰਸ਼ੰਸਾ ਲਈ ਆਉਂਦਾ ਹੈ। ਪਰਮੇਸ਼ੁਰ ਦਾ ਇੱਕ ਖਾਸ ਦੁਸ਼ਮਣ ਹੈ ਅਤੇ ਉਸ ਦੀ ਸ਼ਕਤੀ ਹੇਠ ਅਣਗਿਣਤ ਦੁਸ਼ਟ ਆਤਮਾਵਾਂ ਅਤੇ ਡਿੱਗੇ ਹੋਏ ਸਵਰਗਦੂਤ ਸੰਸਾਰ ਨੂੰ ਉਸ ਦੇ ਹੀ ਰਾਜ ਵਿੱਚੋਂ ਕੱਢਣ ਨੂੰ ਭਾਲਦੇ ਹਨ। ਇਹ 12 ਆਇਤ ਦਾ ਉੱਤਰ ਹੈ। ਇਹ ਸਾਡੇ ਆਲੇ-ਦੁਆਲੇ ਹੋ ਰਹੀਆਂ ਗੱਲਾਂ ਦੀ ਵਿਆਖਿਆ ਹੈ। ਅਸੀਂ ਸਿਰਫ ਮਾਸ ਅਤੇ ਲਹੂ ਨੂੰ ਵੇਖਦੇ ਹਾਂ ਅਤੇ ਸਾਡੇ ਵਿਰੁੱਧ ਤਰਤੀਬਵਾਰ ਰੱਖਿਆ ਹੋਇਆ ਜੋ ਇਹ ਕਹਿਣਾ ਹੈ, ਵਿਰੋਧੀਆਂ, ਰਾਜਿਆਂ ਅਤੇ ਹਾਕਮਾਂ, ਪਾਪੀਆਂ ਅਤੇ ਬੁਰੇ ਮਨੁੱਖਾਂ ਦਾ ਇੱਕ ਸੰਸਾਰਿਕ ਸੰਗਠਨ ਨਹੀਂ। ਪੌਲੁਸ ਆਖਦਾ ਹੈ, ਸਾਡਾ ਯੁੱਧ ਇਹਨਾਂ ਵਿਰੁੱਧ ਨਹੀਂ, ਪਰ ਸਗੋਂ ਹਕੂਮਤਾਂ, ਅਖਤਿਆਰਾਂ ਅਤੇ ਇਸ ਅੰਧਘੋਰ ਦੇ ਮਹਾਰਾਜਿਆਂ ਅਤੇ ਦੁਸ਼ਟ ਆਤਮਾਵਾਂ ਨਾਲ ਹੁੰਦਾ ਹੈ ਜੋ ਸਵਰਗੀ ਥਾਵਾਂ ਵਿੱਚ ਹਨ। ਸੰਖੇਪ ਵਿੱਚ ਖੁਦ ਸ਼ੈਤਾਨ ਦੇ ਛਲ ਸ਼ਰੀਦਾਂ ਵਿਰੁੱਧ ਜੋ ਸਿੰਘਾਸਨ ਯੁੱਧ ਕਰਦੇ ਹਨ। ਪਰਮੇਸ਼ੁਰ ਧਰਤੀ 'ਤੇ ਆਪਣੇ ਇਖਤਿਆਰ ਦਾ ਦਾਅਵਾ ਕਰਦਾ ਹੈ ਅਤੇ ਸ਼ੈਤਾਨ ਪਰਮੇਸ਼ੁਰ ਦੇ ਅਧਿਕਾਰ ਨੂੰ ਖੋਹ ਲੈਣਾ ਚਾਹੁੰਦਾ ਹੈ। ਕਲਯੁੱਗ ਨੂੰ ਸ਼ੈਤਾਨ ਦੀ ਵਰਤਮਾਨ ਸਥਿਤੀ ਤੋਂ ਹਟਾਉਣ ਅਤੇ ਮਸੀਹ ਨੂੰ ਸਭਨਾਂ ਉੱਪਰ ਸਿਰ ਠਹਿਰਾਉਣ ਲਈ ਸੱਦਿਆ ਹੈ। ਅਸੀਂ ਇਸ ਬਾਰੇ ਕੀ ਕਰ ਰਹੇ ਹਾਂ? ਮੈਂ ਹੁਣ ਸਾਰੇ ਇਸ ਯੁੱਧ ਦੇ ਮਸਲੇ ਨੂੰ ਸਾਡੀ ਵਿਅਕਤੀਗਤ ਮਸੀਹੀ ਜੀਵਨਾਂ ਸਧਾਰਨ ਸ਼ਰਤਾਂ ਅਨੁਸਾਰ ਵੇਖਣਾ ਚਾਹੁੰਦਾ ਹਾਂ ਅਤੇ ਤਦ ਪ੍ਰਭੂ ਸੰਬੰਧਿਤ ਕੰਮ ਨੂੰ ਜੋ ਸਾਨੂੰ ਸਪੁਰਦ ਕੀਤਾ ਗਿਆ ਹੈ ਵਿੱਚ ਇੱਕ ਖਾਸ ਗਿਆਨ ਨਾਲ। ਇਹ ਪਰਮੇਸ਼ੁਰ ਦੇ ਬੱਚਿਆਂ ਉੱਪਰ ਸ਼ੈਤਾਨ ਦੇ ਸਿੱਧੇ ਹਮਲੇ ਹਨ। ਯਕੀਨਨ ਸਾਨੂੰ ਉਹਨਾਂ ਮੁਸ਼ਕਲਾਂ ਨੂੰ ਸ਼ੈਤਾਨ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਣਾ ਚਾਹੀਦਾ ਜੋ ਸਾਡੇ ਆਪਣੇ ਸਵਰਗੀ ਨਿਯਮਾਂ ਨੂੰ ਭੰਗ ਕਰਨ ਦਾ ਨਤੀਜਾ ਹਨ। ਹੁਣ ਤੱਕ ਸਾਨੂੰ ਜਾਣਨਾ ਚਾਹੀਦਾ ਸੀ ਕਿ ਕਿਵੇਂ ਸਹੀ ਕਰਨਾ ਹੈ, ਪਰ ਇੱਥੇ ਸੰਤਾਂ ਉੱਪਰ ਸਰੀਰਕ ਹਮਲੇ ਹਨ, ਉਹਨਾਂ ਦੇ ਸਰੀਰ ਉੱਤੇ ਮਨਾਂ ਉੱਪਰ ਬੁਰਾਈ ਦੇ ਹਮਲੇ, ਜਿਨ੍ਹਾਂ ਦਾ ਸਾਨੂੰ ਗੰਭੀਰਤਾ ਨਾਲ ਹਿਸਾਬ ਰੱਖਣਾ ਹੈ। ਯਕੀਨਨ ਸਾਡੇ ਵਿੱਚ ਕੁਝ ਇਹੋ ਜਿਹੇ ਵੀ ਹਨ ਜੋ ਸਾਡੇ ਆਤਮਿਕ ਜੀਵਨ ਦੇ ਸ਼ੈਤਾਨ ਦੇ ਹਮਲੇ ਬਾਰੇ ਕੁਝ ਨਹੀਂ ਜਾਣਦੇ ਹਨ। ਕੀ ਅਸੀਂ ਇਹਨਾਂ ਨੂੰ ਬਿਨਾਂ ਚੁਣੌਤੀ ਹੀ ਲੰਘ ਜਾਣ ਦਿਆਂਗੇ? ਸਵਰਗੀ ਸਥਾਨਾਂ ਵਿੱਚ ਪ੍ਰਭੂ ਨਾਲ ਸਾਡਾ ਸੰਬੰਧ ਹੈ ਅਤੇ ਅਸੀਂ ਸੰਸਾਰ ਸਾਹਮਣੇ ਉਸ ਨਾਲ ਕਿਵੇਂ ਚੱਲਣਾ ਸਿੱਖ ਰਹੇ ਹਾਂ, ਪਰ ਦੁਸ਼ਮਣਾਂ ਦੀ ਮੌਜੂਦਗੀ ਵਿੱਚ ਸਾਨੂੰ ਕਿਵੇਂ ਹਾਜ਼ਰ ਜਵਾਬ ਬਣਨਾ ਹੈ। ਉਸ ਦਾ ਦੁਸ਼ਮਣ ਅਤੇ ਸਾਡਾ ਪਰਮੇਸ਼ੁਰ ਦਾ ਵਚਨ ਹੈ, ਖੜ੍ਹੇ ਹੋਵੋ, ਪਰਮੇਸ਼ੁਰ ਦੇ ਸਾਰੇ ਸ਼ਸਤਰ ਬਸਤਰ ਧਾਰੋ ਤਾਂ ਜੋ ਤੁਸੀਂ ਸ਼ੈਤਾਨ ਦੇ ਛਲ ਸ਼ਰੀਦਾਂ ਸਾਹਮਣੇ ਖਲੋ ਸਕੋ। ਯੂਨਾਨੀ ਸ਼ਬਦ ਖੜ੍ਹੇ ਹੋਣਾ ਅਤੇ ਬਾਅਦ ਵਿੱਚ ਇਸ ਦੇ ਸੰਬੰਧਕ ਵਿਰੁੱਧ ਆਇਤ 11 ਵਿੱਚ ਦਾ ਅਸਲ ਅਰਥ ਹੈ।
ਜ਼ਮੀਨ 'ਤੇ ਪਕੜ ਕਰੋ। ਪਰਮੇਸ਼ੁਰ ਦੇ ਹੁਕਮ ਵਿੱਚ ਇੱਕ ਧਰਤੀ ਸੱਚ ਲੁਕਿਆ ਹੈ। ਇਹ ਕੋਈ ਵਿਦੇਸ਼ੀ ਇਲਾਕੇ ਵੱਲ ਧਾਵਾ ਕਰਨ ਦਾ ਹੁਕਮ ਨਹੀਂ ਹੈ। ਯੁੱਧ ਆਧੁਨਿਕ ਭਾਸ਼ਾ ਸ਼ੈਲੀ ਵਿੱਚ ਅੱਗੇ ਵਧਣ ਦੇ ਹੁਕਮ ਲਈ ਲਾਗੂ ਹੋਵੇਗਾ। ਸਾਨੂੰ ਦੂਸਰੇ ਦੇਸ਼ ਵੱਲ ਉਸ 'ਤੇ ਕਬਜ਼ਾ ਕਰਨ ਅਤੇ ਅਧੀਨ ਕਰਨ ਲਈ ਅੱਗੇ ਵਧਦੀ ਹੈ। ਪਰਮੇਸ਼ੁਰ ਨੇ ਸਾਨੂੰ ਇਹ ਕਰਨ ਲਈ ਨਹੀਂ ਕਿਹਾ। ਸ਼ਬਦ "ਖੜ੍ਹੇ ਰਹਿਣਾ" ਲਾਗੂ ਹੁੰਦਾ ਹੈ ਕਿ ਜ਼ਮੀਨ ਜਿਸ ਬਾਰੇ ਦੁਸ਼ਮਣ ਬਹਿਸ ਕਰਦਾ ਸੱਚਮੁੱਚ ਪਰਮੇਸ਼ੁਰ ਦਾ ਹੈ ਅਤੇ ਇਸ ਲਈ ਸਾਡੀ ਹੈ। ਸਾਨੂੰ ਇਸ ਉੱਪਰ ਪੈਰ ਰੱਖਣ ਲਈ ਸੰਘਰਸ਼ ਕਰਨ ਦੀ ਲੋੜ ਨਹੀਂ ਹੈ। ਜਿੰਨੇ ਵੀ ਅਫ਼ਸੀਆਂ ਵਿੱਚ ਸਾਡੇ ਯੁੱਧ ਦੇ ਹਥਿਆਰ ਵਰਣਨ ਕੀਤੇ ਗਏ, ਲਗਭਗ ਸਪੱਸ਼ਟ ਤੌਰ 'ਤੇ ਰੱਖਿਆਤਮਕ ਹਨ। ਇੱਥੋਂ ਤੱਕ ਕਿ ਤਲਵਾਰ ਵੀ ਜੋ ਵਰਤੀ ਗਈ ਸਾਡੀ ਸੁਰੱਖਿਆ ਲਈ ਅਤੇ ਹਮਲੇ ਲਈ ਵੀ ਹੈ। ਰੱਖਿਆਤਮਕ ਅਤੇ ਤਲਵਾਰ ਯੁੱਧ ਵਿੱਚ ਫਰਕ ਇਹ ਹੈ ਕਿ ਪਹਿਲਾਂ ਮੇਰੇ ਕੋਲ ਜ਼ਮੀਨ ਸੀ ਅਤੇ ਸਿਰਫ ਇਸ ਨੂੰ ਬਣਾਈ ਰੱਖਣਾ ਭਾਲਦਾ ਸੀ, ਜਿੱਥੇ ਕਿ ਬਾਅਦ ਵਿੱਚ ਮੇਰੇ ਕੋਲ ਜ਼ਮੀਨ ਨਹੀਂ ਅਤੇ ਇਸ ਨੂੰ ਪ੍ਰਾਪਤ ਕਰਨ ਲਈ ਮੈਂ ਲੜਦਾ ਹਾਂ। ਅਤੇ ਇਹ ਪ੍ਰਭੂ ਯਿਸੂ ਦੁਬਾਰਾ ਹੱਥ ਵਿੱਚ ਲਏ ਯੁੱਧ ਅਤੇ ਸਾਡੇ ਦੁਬਾਰੇ ਹੱਥ ਵਿੱਚ ਲਏ ਯੁੱਧ ਵਿੱਚ ਅੰਤਰ ਹੈ। ਇਸ ਦਾ ਹਮਲਾਵਰ ਸੀ, ਸਾਡਾ ਨਿਚੋੜ ਵਿੱਚ ਰੱਖਿਆਤਮਕ ਹੈ। ਉਸ ਨੇ ਜਿੱਤ ਨੂੰ ਪ੍ਰਾਪਤ ਕਰਨ ਲਈ ਸ਼ੈਤਾਨ ਵਿਰੁੱਧ ਯੁੱਧ ਲੜਿਆ। ਸਲੀਬ ਦੇ ਦੁਆਰਾ ਉਹ ਯੁੱਧ ਨੂੰ ਨਰਕ ਦੇ ਫਾਟਕ ਤੱਕ ਲੈ ਕੇ ਗਿਆ ਤਾਂ ਜੋ ਉਸ ਦੀ ਗੁਲਾਮੀ ਵਿੱਚ ਪਏ ਗੁਲਾਮਾਂ ਨੂੰ ਛੁਡਾਵੇ। ਅਫ਼ਸੀਆਂ 4:8-9। ਅੱਜ ਅਸੀਂ ਸ਼ੈਤਾਨ ਵਿਰੁੱਧ ਯੁੱਧ ਸਿਰਫ ਉਸ ਜਿੱਤ ਨੂੰ ਬਣਾਈ ਰੱਖਣ ਲਈ ਅਤੇ ਜੋੜਨ ਲਈ ਜੋ ਮਸੀਹ ਨੇ ਪਹਿਲਾਂ ਤੋਂ ਪ੍ਰਾਪਤ ਕਰ ਲਈ ਹੈ, ਕਰਦੇ ਹਾਂ। ਜੀ ਉੱਠਣ ਦੇ ਬਾਅਦ ਪਰਮੇਸ਼ੁਰ ਨੇ ਘੋਸ਼ਣਾ ਕੀਤੀ ਕਿ ਉਸ ਦਾ ਪੁੱਤਰ ਅਧਿਕਾਰ ਦੇ ਸਾਰੇ ਖੇਤਰਾਂ 'ਤੇ ਜੇਤੂ ਹੈ ਅਤੇ ਜ਼ਮੀਨ ਜੋ ਮਸੀਹ ਨੇ ਜਿੱਤੀ ਸਾਨੂੰ ਦਿੱਤੀ ਹੈ। ਸਾਨੂੰ ਇਸ ਨੂੰ ਪ੍ਰਾਪਤ ਕਰਨ ਲਈ ਲੜਨਾ ਨਹੀਂ ਹੈ। ਸਾਨੂੰ ਸਿਰਫ ਸਾਰੀਆਂ ਚੁਣੌਤੀਆਂ ਵਿਰੁੱਧ ਇਸ ਨੂੰ ਫੜੀ ਰੱਖਣਾ ਹੈ। ਸਾਡਾ ਇੱਕ ਟੀਚਾ ਫੜੀ ਰੱਖਣਾ ਹੈ, ਨਾ ਕਿ ਹਮਲਾ ਕਰਨਾ। ਇਹ ਕੋਈ ਉੱਨਤੀ ਦਾ ਮਸਲਾ ਨਹੀਂ, ਪਰ ਕਾਰਜ ਖੇਤਰ ਦਾ ਹੈ। ਮਸੀਹ ਦਾ ਕਾਰਜ ਖੇਤਰ। ਯਿਸੂ ਮਸੀਹ ਦੇ ਵਿਅਕਤੀ ਵਿੱਚ ਪਰਮੇਸ਼ੁਰ ਪਹਿਲਾਂ ਹੀ ਜਿੱਤ ਗਿਆ ਹੈ। ਸਾਨੂੰ ਉਸ ਨੇ ਆਪਣੀ ਜਿੱਤ ਫੜੀ ਰੱਖਣ ਲਈ ਦੇ ਦਿੱਤੀ ਹੈ। ਮਸੀਹ ਦੇ ਕਾਰਜ ਖੇਤਰ ਵਿੱਚ ਦੁਸ਼ਮਣਾਂ ਦੀ ਹਾਰ ਇੱਕ ਸੱਚਾਈ ਹੈ ਅਤੇ ਕਲੀਸਿਯਾ ਨੂੰ ਉੱਥੇ ਰੱਖਿਆ ਗਿਆ ਹੈ ਕਿ ਉਸ ਨੂੰ ਹਰਿਆਂ ਹਾਰਿਆ ਹੋਇਆ ਹੀ ਰੱਖੇ। ਸ਼ੈਤਾਨ ਉਹ ਹੈ ਜੋ ਸਾਨੂੰ ਉਸ ਕਾਰਜ ਖੇਤਰ ਤੋਂ ਹਟਾਉਣ ਲਈ ਜਵਾਬੀ ਹਮਲੇ ਦੁਆਰਾ ਆਪਣੀਆਂ ਕੋਸ਼ਿਸ਼ਾਂ ਕਰਦਾ ਹੈ। ਸਾਡਾ ਹਿੱਸਾ ਸਾਨੂੰ ਉਸ ਜ਼ਮੀਨ 'ਤੇ ਕਬਜ਼ਾ ਕਰਨ ਲਈ ਸੰਘਰਸ਼ ਨਹੀਂ ਕਰਨਾ ਜੋ ਪਹਿਲਾਂ ਤੋਂ ਹੀ ਸਾਡੀ ਹੈ। ਮਸੀਹ ਯਿਸੂ ਵਿੱਚ ਅਸੀਂ ਜੇਤੂ ਹਾਂ, ਨਾ ਸਗੋਂ ਕਿ ਹੱਦੋਂ ਵੱਧ ਫਤਹ ਪਾਉਂਦੇ ਹਾਂ। ਰੋਮੀਆਂ 8:37। ਇਸ ਲਈ ਉਸ ਵਿੱਚ ਅਸੀਂ ਖੜ੍ਹੇ ਰਹਿੰਦੇ ਹਾਂ। ਇਸ ਲਈ ਅੱਜ ਅਸੀਂ ਜਿੱਤ ਲਈ ਨਹੀਂ ਲੜਦੇ ਹਾਂ। ਅਸੀਂ ਜਿੱਤ ਤੋਂ ਲੜਦੇ ਹਾਂ, ਅਸੀਂ ਜਿੱਤਣ ਲਈ ਨਹੀਂ ਲੜਦੇ ਹਾਂ। ਪਰ ਮਸੀਹ ਵਿੱਚ ਅਸੀਂ ਪਹਿਲਾਂ ਤੋਂ ਹੀ ਜਿੱਤੇ ਹਾਂ। ਜੇਤੂ ਉਹ ਹਨ ਜੋ ਜਿੱਤ ਵਿੱਚ ਆਰਾਮ ਕਰਦੇ ਹਨ, ਜੋ ਪਹਿਲਾਂ ਤੋਂ ਉਹਨਾਂ ਦੇ ਪਰਮੇਸ਼ੁਰ ਦੁਆਰਾ ਉਹਨਾਂ ਨੂੰ ਦਿੱਤੀ ਗਈ ਹੈ। ਜਦੋਂ ਤੁਸੀਂ ਜਿੱਤ ਨੂੰ ਪ੍ਰਾਪਤ ਕਰਨ ਲਈ ਲੜਦੇ ਹੋ, ਤਦ ਤੁਸੀਂ ਆਰੰਭ ਤੋਂ ਹੀ ਯੁੱਧ ਹਾਰ ਲਿਆ ਹੈ। ਮੰਨ ਲਓ ਕਿ ਤੁਹਾਡੇ ਵਪਾਰ ਜਾਂ ਤੁਹਾਡੇ ਘਰ ਵਿੱਚ ਸ਼ੈਤਾਨ ਹਮਲਾ ਕਰਦਾ ਹੈ। ਮੁਸ਼ਕਲਾਂ ਖੜ੍ਹੀਆਂ ਹੋ ਜਾਂਦੀਆਂ ਹਨ, ਗਲਤਫਹਿਮੀਆਂ ਹੁੰਦੀਆਂ ਹਨ, ਇੱਕ ਹਾਲਾਤ ਜਿਸ ਦਾ ਨਾ ਤੁਸੀਂ ਸਾਹਮਣਾ ਕਰ ਸਕਦੇ ਹਨ, ਨਾ ਤੁਹਾਨੂੰ ਦਬਾਉਣ ਦੇ ਡਰ ਤੋਂ ਬਚ ਸਕਦੇ ਹੋ। ਤੁਸੀਂ ਪ੍ਰਾਰਥਨਾ ਕਰਦੇ, ਤੁਸੀਂ ਵਰਤ ਰੱਖਦੇ, ਤੁਸੀਂ ਕਈਆਂ ਦਿਨਾਂ ਤੱਕ ਸੰਘਰਸ਼ ਕਰਦੇ, ਸਾਹਮਣਾ ਕਰਦੇ, ਪਰ ਕੁਝ ਵੀ ਨਹੀਂ ਹੁੰਦਾ। ਕਿਉਂ? ਤੁਸੀਂ ਜਿੱਤ ਪ੍ਰਾਪਤ ਕਰਨ ਲਈ ਲੜਦੇ ਹੋ ਅਤੇ ਇਸ ਤਰ੍ਹਾਂ ਕਰਦੇ ਹੋਣੇ ਦੁਸ਼ਮਣ ਲਈ ਜੋ ਜ਼ਮੀਨ ਤੁਹਾਡੀ ਹੈ ਉਸ ਨੂੰ ਤਿਆਗ ਕਰ ਦਿੰਦੇ ਹੋ। ਜਿੱਤ ਤੁਹਾਡੇ ਲਈ ਹਾਲੇ ਵੀ ਇੱਕ ਦੂਰੀ ਦੀ ਗੱਲ ਹੈ, ਤੁਹਾਥੋਂ ਕਿਤੇ ਅੱਗੇ, ਅਤੇ ਤੁਸੀਂ ਇਸ ਤੱਕ ਪਹੁੰਚ ਨਹੀਂ ਸਕਦੇ। ਮੈਂ ਖੁਦ ਵੀ ਇੱਕ ਸਮੇਂ ਇਸ ਤਰ੍ਹਾਂ ਦੇ ਹਾਲਾਤ ਵਿੱਚ ਸੀ ਅਤੇ ਪਰਮੇਸ਼ੁਰ ਮੇਰੇ ਸਾਹਮਣੇ ਮਨੁੱਖ ਦੇ ਪਾਪ ਬਾਰੇ ਦੂਸਰਾ ਥੱਸਲੁਨੀਕੀਆਂ ਦਾ ਇੱਕ ਵਚਨ ਮੇਰੇ ਮਨ ਵਿੱਚ ਲਿਆਇਆ, ਜਿਸ ਨੂੰ ਪ੍ਰਭੂ ਯੀਸ਼ੂ ਆਪਣੇ ਮੂੰਹ ਦੇ ਸਾਰ ਨਾਲ ਮਾਰੇਗਾ। ਵਿਚਾਰ ਆਇਆ, ਉਸ ਨੂੰ ਖਤਮ ਕਰਨ ਲਈ ਮੇਰੇ ਪ੍ਰਭੂ ਤੋਂ ਇੱਕ ਥਾਂ ਦੀ ਲੋੜ ਹੈ। ਅਤੇ ਮੈਂ ਇੱਥੇ ਇੱਕ ਵੱਡੀ ਹਨੇਰੀ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਸ਼ੈਤਾਨ ਇੱਕ ਵਾਰ ਹੀ ਸਦਾ ਲਈ ਨਹੀਂ ਹਾਰ ਗਿਆ, ਤਦ ਇਹ ਜਿੱਤ ਵੀ ਪਹਿਲਾਂ ਤੋਂ ਹੀ ਜਿੱਤੀ ਹੈ। ਸਿਰਫ ਜਿਹੜੇ ਬੈਠ ਸਕਦੇ ਉਹ ਖੜ੍ਹੇ ਰਹਿ ਸਕਦੇ ਹਨ। ਸਾਡੇ ਖੜ੍ਹੇ ਰਹਿਣ, ਸਾਡੇ ਚੱਲਣ ਲਈ ਸ਼ਕਤੀ ਪਹਿਲਾਂ ਸਾਡੇ ਮਸੀਹ ਨਾਲ ਇਕੱਠੇ ਬੈਠਣਾ ਵਿੱਚ ਹੈ। ਮਸੀਹੀ ਚੱਲਣਾ ਅਤੇ ਯੁੱਧ ਜਿਵੇਂ ਕਿ ਉਹਨਾਂ ਦੀ ਸ਼ਕਤੀ ਉੱਥੇ ਉਸ ਦੇ ਅਹੁਦੇ ਵਿੱਚੋਂ ਪ੍ਰਾਪਤ ਕਰਨ ਵਾਂਗ ਹੈ। ਜੇਕਰ ਉਹ ਪਰਮੇਸ਼ੁਰ ਸਾਹਮਣੇ ਨਹੀਂ ਬੈਠਾ ਹੈ, ਉਹ ਦੁਸ਼ਮਣ ਸਾਹਮਣੇ ਖੜ੍ਹਾ ਹੋਣ ਦੀ ਆਸ ਨਹੀਂ ਕਰ ਸਕਦਾ ਹੈ। ਆਮੀਨ।